ਅੱਜ ਦੀ ਜਿਹੜੀ ਅਸੀਂ ਪ੍ਰੈਸ ਨੂੰ ਦੱਸ ਰਹੇ ਆਂ ਇੱਕ ਅਸੀਂ 80 ਨੰਬਰ ਕੋ ਮਕਦਮਾ ਜਿਹੜਾ 13524 ਨੂੰ ਦਰਜ ਕੀਤਾ ਸੀ 786 450 ਜੱਦ ਦੇ ਇਹਦੇ ਤੋਂ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ 411 ਦਾ ਪਿਆ ਸੀਗਾ ਇਹਦੇ ਵਿੱਚ ਅਸੀਂ ਸੁਖਬੀਰ ਸਿੰਘ ਪੁੱਤਰ ਰਜੀਤ ਸਿੰਘ ਕਾਲੇਵਾਲ ਦਾ ਠਾਣਾ ਘਰੇਂਦੇ ਦਾ ਜਿਹੜਾ ਗ੍ਰਿਫਤਾਰ ਕੀਤਾ ਹੈ ਔਰ ਇਹਦੀ ਥੋੜੀ ਜਿਹੀ ਮੈਂ ਕੇਸ ਮੈਂ ਦੁਸਤੀ ਦੱਸਦਾ ਇਹਦਾ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਿਸ਼ਨ ਨੇ ਜਾਜੀ ਹੈਗੇ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਨੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਦਾ ਸੁਪਰੀਤ ਨੂੰ ਔਰੇਨੂ ਹਫਤਾ ਖੋਇਆ ਸੀਗਾ ਕੰਮਕਰਦਿਆਂ ਨੂੰ ਇੱਕ ਦਿਨ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ ਇਹਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਗੀਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਹੇ ਜੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ 70000 ਰੁਪਿਆ ਇੱਕ ਟੁੱਟਿਆ ਹੋਇਆ ਬ੍ਰੇਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਦੌਰਾਨੀ ਤਫ਼ਤੀਸ਼ ਜਿਹੜੀ ਹੈਗੀ ਆ ਸਾਡੇ ਐਸ ਐਚ ਓ ਸਿਵਲ ਲਾਈਨ ਨੇ ਔਰ ਏ ਸੀ ਪੀ ਸਾ ਬਹੁਤ ਵਧੀਆ ਵੇਦ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਿਆ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਨੇ ਪੁਲਿਸ ਨੇ ਨਾ ਵਾਪਤਿਆ ਸੀਗਾ ਵਾਰਦਾਤ ਦੇ ਵਿੱਚ ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਤੇ ਸਰ ਕਿੰਨੇ ਸਾਲ ਤੋਂ ਡਰਾਈਵਰ ਸੀਗਾ ਕਿ ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਤੇ 7 ਦਿਨ ਤੋਂ ਉਹ ਫਿਰ ਭੇਤ ਪਾ ਗਿਆ ਪੀਣਾ ਦੇ ਘਰ ਦੇ ਵਿੱਚ ਚਾਬੀਆਂ ਜਿਹੜਾ ਲੇਡੀ ਜਦੋਂ ਗਏ ਸੀਗੇ ਕਿੱਥੇ ਸੀਗਾ ਕਿੱਥੇ ਰਹੀ ਸੀ ਸੋ ਇਹਦੀ ਮਨਸ਼ਾ ਜਿਹੜੀ ਸੀਗੀ ਇਹਦੀ ਪੁੱਛ ਕੇ ਇਸ ਤਰ੍ਹਾਂ ਨੇ ਆਇਆ ਕਿ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਰਨਾ ਚਾਹੁੰਦਾ ਸੀਗਾ ਉਸ ਦੇ ਚੱਕਰ ਦੇ ਵਿੱਚ ਤੇ ਕਿੰਨੇ ਖਸਾਤ ਨੂੰ ਡਿਲੀਵਰੀ ਕਰ ਰਹੇ ਸੀ ਉਹਨਾਂ ਦੇ ਨਹੀਂ ਇਹਨਾਂ ਕੋ ਸੱਤ ਦਿਨ ਪਹਿਲਾਂ ਹੀ ਲੱਗੇ ਆ ਇਸ ਤੋਂ ਪਹਿਲਾਂ ਕੀ ਕਰਦਾ ਸੀ ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ-ਕੁੱਡੀ ਚਲਾਉਂਦਾ ਰਿਹਾ ਪਹਿਲਾਂ ਨਹੀਂ ਕਿਸੇ ਕੇਸ 'ਚ ਰਿਹਾ ਨਹੀਂ ਹਜੇ ਤੱਕ ਹੈ ਜੀ ਜਿਹੜੀ ਹੈ ਕੋਈ ਟ੍ਰਿਬਿਊਨ ਹਿਸਟਰੀ ਪੜਿਆ ਕਿੰਨਾ ਸਰ ਹਾਂਜੀ ਪੜਿਆ ਜੀ ਪਲੱਸ 2 ਕੀਤੀ ਹੋਈ ਹੈ ਜੀ ਇਹਨੇ ਬਸ ਲਾਲਚ ਹੀ ਮਾਰ ਗਿਆ ਕਿ ਜਲਦਾ ਅਮੀਰ ਬਣਦੇ ਜਿਹੜੇ ਹੈਗੇ ਆ ਉਹਦੇ ਵਿੱਚ ਜਾ ਹੈਗਾ ਜੀ ਸਰ ਟੋਟਲ ਗਿਆਨਾ ਪਾ ਕੇ ਕਿੰਨੀ ਕਿਰੀ ਕਬਰ ਹੀ ਹੁੰਦੀ ਹੈ ਟੋਟਲ ਇੱਕ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70000 ਰੁਪਏ ਕੈਸ਼ ਤੇ ਟੋਟਲ ਲੁੱਟ ਕਿੰਨੀ ਦੀ ਕਰ ਦੇਣਾ ਜਦੋਂ ਤੁਸੀਂ ਆਪਸਾ ਹਿਸਾਬ ਲਾ ਲਓ ਕਿ 88 ਜੋ ਅੱਜ ਦਾ ਸੋਨੇ ਦਾ ਰੇਟ ਹੈਗੇ ਇੰਟੂ ਕਰ ਸਕਦੇ ਨਹੀਂ ਸਰ ਜਿਹੜਾ ਉਹਨਾਂ ਵਾਲਿਆਂ ਨੇ ਫੈਮਲੀ ਨੇ ਲੁੱਟ ਕਿੰਨੀ ਕਿੰਨੀ ਲੱਗੀ ਉਹੀ ਜਿਹੜੀਆਂ ਚੀਜ਼ਾਂ ਲਿਖਾਈ ਸੀ ਉਹੀ ਰਿਕਵਰ ਹੋਈ ਸਾਰੀਆਂ ਚੀਜ਼ਾਂ ਲਿਖਾਈ ਹੋਏ ਉਹਨਾਂ ਨੇ ਲਿਖਾਇਆ ਸੀਗਾ 70000 ਲਿਖਾਇਆ ਸੀ ਉਹ ਵੀ ਪੂਰਾ ਬ੍ਰਾਹਮਤ ਹੋ ਗਿਆ ਹਾਂਜੀ ਹਾਂਜੀ ਸਰ ਜਦੋਂ ਉਹ ਵਾਰਦਾ ਤੁਹੀ ਬੜੀ ਸਨਸਨੀ ਵਤੀ ਉਸ ਤੋਂ ਬਾਅਦ ਫਿਰ ਕਿਵੇਂ ਪੂਰੇ ਧਿਆਨ ਨਾਲ ਹੋ ਰਿਹਾ ਸਾਰਾ ਕੰਮ ਦੇਖੋ ਜੀ ਇਹ ਤਾਂ ਜੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਸ਼ੇਅਰ ਨਹੀਂ ਤੁਹਾਡੇ ਨਾਲ ਕੀਤੇ ਜਾਂ ਸਕਦੀਆਂ ਬਟ ਇਹਦੇ ਵਿੱਚ ਕਾਫੀ ਹਾਰਡਵਰ ਕਰਕੇ ਟੈਕਨੀਕਲੀ ਦਨ ਹੋਰ ਐਨਾਲਿਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲਿਆ ਗਿਆ ਬਈ ਸਰ ਕੀ ਕਿ ਲੋਗ ਐਸਟਰਾ ਵੀ ਟਰੈਵਲ ਕਰ ਜਾਂਦੇ ਨੇ ਜਿਨ੍ਹਾਂ ਦੀ ਕੋਈ ਨੌਲੇਜ ਨਹੀਂ ਦੀ ਕਈ ਵਾਰ ਉਸ ਤੋਂ ਲੋਕਿਆ ਵੀ ਜਾਂਦਾ ਕਿ ਹਰ ਇੱਕ ਵਿਅਕਤੀ ਦਾ ਜਿਹੜਾ ਬਾਇਓ ਡਾਟਾ ਦਿੱਤਾ ਜਾਂਦਾ ਕਿ ਲੱਗਦਾ ਹੈ ਜੀ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਾਂ ਦੇ ਕਰਾਇਬ ਨੂੰ ਜਿਹੜਾ ਆ ਪਰਪੂਲਿਤ ਕਰਦੇ ਨੇ ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਵਸਤਾ ਹੀ ਡਰਾਈਵਰ ਰੱਖ ਲੈਂਦੇ ਨੇ ਤੇ ਇਨਫੋਰਮੇਸ਼ਨ ਨਹੀਂ ਦਿੰਦੇ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਮੈਂ ਤੁਹਾਡੀ ਮਾਤੇ ਮਰਾਈ ਤੁਹਾਡੇ ਸਾਰੇ ਪ੍ਰੈਸਰ ਕੋਰਟਰ ਵੀਰ ਆਏ ਹੈਗੇ ਨੇ ਸਾਰੇ ਆਪਣੇ ਜਿਹੜੇ ਅਮਰਸਾਦੇ ਨਿਵਾਸੀ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ ਜੇ ਤੁਸੀਂ ਕਰਾਇਦਾ ਰੱਖਦੇ ਹੋ ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ ਜਿਸ ਤਰ੍ਹਾਂ ਡਰਾਈਵਰ ਰੱਖਦੇ ਹੋ ਉਹਨੂੰ ਜ਼ਰੂਰ ਜ ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਜਿਹੜਾ ਹੈਗਾ ਉਹਦਾ ਪਤਾ ਕਰਕੇ ਕੰਸਰਨ ਜਿਹੜਾ ਐਸਐਚਓ ਹੈਗਾ ਉਹਨੂੰ ਦੱਸਿਆ ਜਾਏ ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰਟੀ ਦੇ ਦੀ ਹੈਗੀ ਇੱਕ ਵੈਰੀਫਿਕੇਸ਼ਨ ਦੀ ਲਿਸਟ ਹੈਗੀ ਆ ਤੁਸੀਂ ਉਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਜਿਹੜਾ ਵੀ ਬੰਦਾ ਜਿਹਦਾ ਨਹੀਂ ਉਹਨੂੰ ਨੂੰ ਪਤਾ ਹੈਗਾ ਉਹਦੀ ਜ਼ਰੂਰ ਟੈਨੈਂਟ ਵੈਰੀਫਿਕੇਸ਼ਨ ਜਿਹੜੀ ਸਰਵੰਟ ਵੈਰੀਫਿਕੇਸ਼ਨ ਜਰੀ ਆਈ ਹੈ ਔਰ ਸੈਕੰਡਲੀ ਇਹਦਾ ਕੋਈ ਵੀ ਆਪਾ ਸਰਵੰਟ ਨੂੰ ਰੱਖਨੇ ਤੇ ਸਰਵੰਟ ਵੈਰੀਫਿਕੇਸ਼ਨ ਪਹੁੰਚਦੀ ਹੈ ਸਰ ਇਹ ਤੇ ਸ਼ੱਕ ਸੀ ਕਿ ਕਿਸੇ ਵਾਰਤਾ ਸੁਣੀ ਕਹਿੰਦੇ ਉੱਥੇ ਨਹੀਂ ਉਹ ਤਾਂ ਨਹੀਂ ਸੀ ਸ਼ੱਕ ਬਟ ਸਾਡੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਪਤਾ ਲੱਗਿਆ ਕਿ ਕਹਿੰਦੇ ਉੱਥੇ ਮੌਜੂਦ ਰਿਹਾ ਪਹਿਲੇ ਜਦੋਂ ਵਾਰਤਾ ਤੋਂ ਬਾਅਦ ਵੀ ਉੱਥੇ ਦੇਖੋ ਚੋਰੀ ਚੋਰ ਦਾ ਹਮੇਸ਼ਾ ਇੱਕ ਹੁੰਦਾ ਹੈ ਕਿ ਜਦੋਂ ਕਿਤੇ ਵੀ ਕੋਈ ਕਰ ਕਰੇ ਵੀ ਨੂੰ ਕ੍ਰਾਈਮ ਕਰਦਾ ਉਸ ਤੋਂ ਬਾਅਦ ਉਸ ਚ ਹਿਊਮਨ ਟੈਂਡੈਂਸੀ ਹੈ ਉੱਥੇ ਕੀ ਹੋ ਰਿਹਾ ਸੋ ਉਹਦਾ ਪਲੈਨਿੰਗ ਉਸ ਹਿਸਾਬ ਨਾਲ ਕਿ ਉਹਦੀ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ ਮੈਂ ਬਚਣਾ ਕਿਦਾਂ ਕਿਵੇਂ ਹੈਗਾ ਸੋ ਨੈਚੁਰਲੀ ਇੱਕ ਹਿਊਮਨ ਅਸਿਸਟੈਂਟ ਹੈਗਾ ਵੀ ਜਦੋਂ ਉਹ ਕ੍ਰਾਈਮ ਕਰਦੇ ਉਹ ਤੋਂ ਬਾਅਦ ਚ ਉੱਥੇ ਕੀ ਹੋ ਰਿਹਾ ਉਹ ਨੂੰ ਜਾਣਨ ਦੇ ਲਈ ਉਕਸਤਤਾ ਤਾਂ ਜ਼ਰੂਰ ਹੁੰਦੀ ਹੈ ਉਸੇ ਉਕਸਤਤਾ ਜੋ ਵੀ ਉੱਥੇ ਫੈਮਿਲੀ ਬੈਕਗਰਾਉਂਡ ਕੀ ਹੈ ਸਰ ਇਹਨਾਂ ਦੀ ਜੀ ਐਸਸੀ ਬੜਿਆ ਇਹ ਪਿੰਡ ਦਾ ਰਹਿਣ ਵਾਲਾ ਹੈ ਜੀ ਪਾਸ 2 ਨੇ ਕੀਤੀ ਹੋਈ ਹੈ ਕੀ ਹੈ ਤੇ